ਚੰਡੀਗੜ੍ਹ ਨਗਰ ਨਿਗਮ ਦੇ ਮੇਅਰ ਦੀ ਚੋਣ 24 ਜਨਵਰੀ ਨੂੰ ਨਹੀਂ ਹੋਵੇਗੀ। ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਚੋਣ ਵਿਰੁੱਧ ਦਾਇਰ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਨਿਰਦੇਸ਼ ਦਿੱਤੇ ਨੇ। ਅਦਾਲਤ ਨੇ ਮੌਜੂਦਾ ਮੇਅਰ ਦਾ ਕਾਰਜਕਾਲ 29 ਜਨਵਰੀ ਤੱਕ ਬਰਕਰਾਰ ਰੱਖਣ ਦੇ ਲਈ ਕਿਹਾ ਹੈ। ਹੁਣ ਮੇਅਰ ਦੇ ਅਹੁਦੇ ਦੇ ਲਈ ਚੋਣ 29 ਜਨਵਰੀ ਤੋਂ ਬਾਅਦ ਹੀ ਹੋਵੇਗੀ। ਚੋਣਾਂ ਦੇ ਲਈ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਜਾਏਗਾ। ਇਹ ਪੁਸ਼ਟੀਕਰਨ ਜਿਹੜਾ ਹੈ, ਦੱਸਦੇ ਕਿ ਇਹ ਜਿਹੜਾ ਹੈ ਪਟੀਸ਼ਨ ਮੌਜੂਦਾ ਮੇਅਰ ਕੁਲਦੀਪ ਕੁਮਾਰ ਦੇ ਵੱਲੋਂ ਦਾਇਰ ਕੀਤੀ ਗਈ ਸੀ। ਪਟੀਸ਼ਨ ਦੇ ਵਿੱਚ ਕੁਲਦੀਪ ਕੁਮਾਰ ਨੇ ਆਪਣਾ ਕਾਰਜਕਾਲ ਪੂਰਾ ਹੋਣ ਤੋਂ ਪਹਿਲਾਂ ਚੋਣਾਂ ਕਰਾਉਣ ਦੇ ਵਿਰੁੱਧ ਪਟੀਸ਼ਨ ਦਾਇਰ ਕੀਤੀ ਸੀ।
ਚੰਡੀਗੜ੍ਹ ਦੇ ਵਿੱਚ ਨਗਰ ਨਿਗਮ ਦੇ ਮੇਅਰ ਪਦ ਦਾ ਚੋਣ ਹੁਣ 24 ਜਨਵਰੀ ਨੂੰ ਨਹੀਂ ਹੋਵੇਗਾ। ਪੰਜਾਬ ਹਰਿਆਣਾ ਹਾਈ ਕੋਰਟ ਨੇ ਇੱਕ ਯਾਚਿਕਾ ਦੇ ਉੱਤੇ ਸੁਣਵਾਈ ਕਰਦਿਆਂ ਹੋਇਆਂ ਪ੍ਰਸ਼ਾਸਨ ਨੂੰ ਇਹ ਨਿਰਦੇਸ਼ ਦਿੱਤੇ ਨੇ ਕਿ 29 ਜਨਵਰੀ ਤੋਂ ਬਾਅਦ ਇਹ ਚੋਣ ਕਰਵਾਇਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ 24 ਜਨਵਰੀ ਨੂੰ ਮੇਅਰ ਪਦ ਦਾ ਚੋਣ ਹੋਣ ਲਈ 7 ਜਨਵਰੀ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਸ ਦੇ ਖਿਲਾਫ ਮੌਜੂਦਾ ਮੇਅਰ ਕੁਲਦੀਪ ਸਿੰਘ ਨਿੱਟਾ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਯਾਚਿਕਾ ਦਾਇਰ ਕੀਤੀ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਉਹਨਾਂ ਦਾ ਕਾਰਜਕਾਲ ਅਜੇ ਸਮਾਪਤ ਨਹੀਂ ਹੋਇਆ ਅਤੇ ਕਾਰਜਕਾਲ ਰਹਿੰਦਿਆਂ ਹੋਇਆਂ ਹੀ ਉਹ ਇਹ ਚੋਣਾਂ ਜਿਹੜੀਆਂ ਹੈਗੀਆਂ ਉਹ ਕਰਵਾਈਆਂ ਜਾ ਰਹੀਆਂ ਨੇ। ਜਿਸ ਯਾਚਿਕਾ ਦੇ ਉੱਤੇ ਸੁਣਵਾਈ ਕਰਦਿਆਂ ਹੋਇਆਂ ਪੰਜਾਬ ਹਰਿਆਣਾ ਹਾਈ ਕੋਰਟ ਨੇ 29 ਜਨਵਰੀ ਤੱਕ ਮੌਜੂਦਾ ਮੇਅਰ ਦਾ ਕਾਰਜਕਾਲ ਨਿਸ਼ਚਿਤ ਕਰ ਦਿੱਤਾ ਗਿਆ ਹੈ ਤੇ ਇਸ ਤੋਂ ਬਾਅਦ ਹੀ ਚੋਣ ਕਰਾਉਣ ਦੇ ਨਿਰਦੇਸ਼ ਦਿੱਤੇ ਨੇ। ਕੁਲਵੀਰ ਦੀਵਾਨ, India news, ਚੰਡੀਗੜ੍ਹ।
ਇੱਥੇ ਸੀਗੀ, ਅਸੀਂ ਲਾਸਟ ਵੀਕ ਫਾਈਲ ਕੀਤੀ ਸੀ। ਇਹਦੇ ਵਿੱਚ ਸਾਡੀ ਮੇਨ ਪ੍ਰੇਅਰ ਸੀਗੀਆਂ, ਕੁਲਦੀਪ ਕੁਮਾਰ ਜਿਹੜੇ ਮੇਅਰ ਨੇ ਇਸ ਟਾਈਮ ਚੰਡੀਗੜ੍ਹ ਦੇ, ਉਹਨਾਂ ਵੱਲੋਂ ਫਾਈਲ ਕੀਤੀ ਸੀ। ਇਹਦੇ ਵਿੱਚ ਸਾਡੀ ਦੋ ਪ੍ਰੇਅਰ ਸੀ। ਪਹਿਲੀ ਤਾਂ ਸੀ ਕਿ ਟੈਨਿਓਰ ਜਿਹੜਾ ਹੈ ਕਿ ਜਦੋਂ ਸੁਪਰੀਮ ਕੋਰਟ ਵੱਲੋਂ 20 ਫਰਵਰੀ ਨੂੰ ਸਾਨੂੰ ਵੀ ਉਹਨੂੰ ਇਲੈਕਟ ਕੀਤਾ ਗਿਆ ਸੀਗਾ ਪਟੀਸ਼ਨਰ ਨੂੰ, ਵੀ ਇਲੈਕਸ਼ਨ ਸੈਟ ਅਸਾਈਡ ਕਰਕੇ 20 ਫਰਵਰੀ ਤੋਂ ਇਲੈਕਟ ਕੀਤਾ ਸੀ, ਤਾਂ ਜਿਹੜਾ ਟੈਨਿਓਰ ਹੈ 24 ਜਨਵਰੀ ਨੂੰ ਕਰਕੇ ਉਹ ਜਿਹੜਾ ਉਹਨਾਂ ਦਾ 1 ਸਾਲ ਦਾ ਟੈਨਿਓਰ ਹੈ ਉਹ ਘਟ ਜਾਂਦਾ ਹੈ। ਇੱਕ ਤਾਂ ਇਹ ਗਰਾਊਂਡ ਸੀ। ਦੂਸਰਾ ਸਾਡਾ ਜਿਹੜਾ ਇਸ ਤੋਂ ਇਲਾਵਾ ਜਿਹੜਾ ਗਰਾਊਂਡ ਸੀਗਾ ਕਿ ਜਿਹੜੀ ਰੈਗੂਲੇਸ਼ਨ 29 ਅਕਤੂਬਰ ਨੂੰ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਹਾਊਸ ਵੱਲੋਂ ਜਿਹੜਾ ਮਤਾ ਪਾਸ, ਰੈਜ਼ੋਲੂਸ਼ਨ ਪਾਸ ਕੀਤਾ ਗਿਆ ਸੀ ਤੇ ਰੈਗੂਲੇਸ਼ਨ ਅਮੈਂਡ ਕਰ ਦਿੱਤੀ ਗਈ ਸੀ ਕਿ ਜਿਹੜੇ ਇਲੈਕਸ਼ਨ ਨੇ ਬਾਈ ਸ਼ੋਅ ਆਫ ਹੈਂਡਸ ਹੋਣ।
ਥੋੜਾ ਨੀਚੇ ਕਰਨਾ।
ਉਸ ਚੀਜ਼ ਨੂੰ ਲੈ ਕੇ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਫਾਈਲ ਕੀਤੀ ਸੀ ਤੇ ਹਾਈ ਕੋਰਟ ਨੇ ਅੱਜ ਆਪਣਾ ਜਿਹੜਾ ਆਰਡਰ ਕੀਤਾ, ਆਰਡਰ ਦੇ ਵਿੱਚ ਹਾਈ ਕੋਰਟ ਨੇ ਇਸ ਚੀਜ਼ ਦਾ ਆਰਡਰ ਕੀਤਾ ਕਿ 30 ਜਨਵਰੀ ਜਿਹੜੀ ਜਿਸ ਦਿਨ ਇਲੈਕਸ਼ਨ ਹੋਇਆ ਸੀਗਾ, ਵੀ 20 ਫਰਵਰੀ ਨੂੰ ਤਾਂ ਸੁਪਰੀਮ ਕੋਰਟ ਵੱਲੋਂ ਕੀਤਾ ਸੀ, ਬਟ 20 ਫਰਵਰੀ ਨੂੰ ਜਿਹੜਾ ਇਲੈਕਸ਼ਨ ਸੈੱਟ ਅਸਾਈਡ ਕੀਤਾ ਸੀ ਉਹ ਇਲੈਕਸ਼ਨ 30 ਜਨਵਰੀ ਨੂੰ ਹੋਇਆ ਸੀ। ਇਸ ਕਰਕੇ 30 ਜਨਵਰੀ ਜਿਹੜੀ ਡੇਟ ਹੈ ਕਿ ਮੇਅਰ ਦੇ ਜਿਹੜੇ ਇਲੈਕਸ਼ਨ ਦੀ ਜਿਹੜੀ ਡੇਟ ਹੈ ਉਹ 30 ਜਨਵਰੀ ਹੈ ਤੇ ਇਹਨਾਂ ਦਾ ਜਿਹੜਾ ਟੈਨਿਓਰ ਹੈ 29 ਜਨਵਰੀ ਤੱਕ ਲਈ ਰੱਖਿਆ ਗਿਆ ਹੈ। ਤੇ ਜਿਹੜੀ ਨੋਟੀਫਿਕੇਸ਼ਨ ਸੀ 7 ਜਨਵਰੀ ਵਾਲੀ, ਜਿਹਦੇ ਵਿੱਚ 24 ਜਨਵਰੀ ਲਈ ਇਲੈਕਸ਼ਨ ਰੱਖਿਆ ਗਿਆ ਸੀ, ਉਹ ਜਿਹੜੀ ਨੋਟੀਫਿਕੇਸ਼ਨ ਸੀ ਉਹਨੂੰ ਸੈੱਟ ਅਸਾਈਡ ਕਰ ਦਿੱਤਾ ਗਿਆ ਤੇ ਡਾਇਰੈਕਸ਼ਨ ਦਿੱਤੀ ਹੈ ਐਡਮਿਨਿਸਟ੍ਰੇਸ਼ਨ ਨੂੰ ਕਿ 29 ਤਰੀਕ ਤੋਂ ਬਾਅਦ ਇਲੈਕਸ਼ਨ ਰਖਵਾ ਸਕਦੇ ਨੇ ਤੇ ਫਰੈਸ਼ ਨੋਟੀਫਿਕੇਸ਼ਨ ਜਿਹੜੀ ਕਰਕੇ ਉਸ ਤੋਂ ਬਾਅਦ ਕਰਵਾ ਸਕਦੇ ਆ। ਇਸ ਤੋਂ ਇਲਾਵਾ ਜਿਹੜਾ ਸ਼ੋਅ ਆਫ ਹੈਂਡਸ ਵਾਲਾ ਇਸ਼ੂ ਸੀ, ਸ਼ੋਅ ਆਫ ਹੈਂਡਸ ਦੇ ਵਿੱਚ ਕੋਰਟ ਵੱਲੋਂ ਆਰਡਰ ਕੀਤਾ ਗਿਆ ਕਿ ਐਡਮਿਨਿਸਟ੍ਰੇਸ਼ਨ ਇਹਨੂੰ ਦੁਬਾਰਾ ਰੀਕਨਸੀਡਰ ਕਰੇ, ਕਿਉਂਕਿ ਰੈਗੂਲੇਸ਼ਨ ਆਲਰੇਡੀ ਪਾਸ ਕੀਤੀ ਹੋਈ ਹੈ ਤੇ ਜਿਹੜੀ ਉਸ ਤੋਂ ਬਾਅਦ ਗਵਰਨਮੈਂਟ ਵੱਲੋਂ ਜਿਹੜਾ ਉਹਨਾਂ ਦਾ ਗਰਾਊਂਡ ਸੀਗਾ ਕਿ ਗਵਰਨਮੈਂਟ ਨੇ ਹਜੇ ਅਪਰੂਵ ਕਰਨੀ ਹੈ, ਤਾਂ ਕੋਰਟ ਨੇ ਕਿਹਾ ਕਿ ਜਿਹੜੀ ਉਹ ਅਪਰੂਵ ਹੈ ਕਿ ਉਹਨੂੰ ਰੀਕਨਸੀਡਰ ਕੀਤਾ ਜਾਵੇ ਕਿ ਇਹਨੂੰ ਇਸ ਇਲੈਕਸ਼ਨ ਦੇ ਵਿੱਚ ਕਰਨੀ ਹੈ ਜਾਂ ਨਹੀਂ ਕਰਨੀ। ਇਸ ਤੋਂ ਇਲਾਵਾ ਤੀਸਰਾ ਇੱਕ ਸਾਡਾ ਗਰਾਊਂਡ ਸੀਗਾ ਕਿ ਜਿਹੜੇ ਪ੍ਰਿਸਕ੍ਰਾਈਬਡ ਅਥਾਰਟੀ ਵਾਲੇ ਡਿਪਟੀ ਕਮਿਸ਼ਨਰ ਨੇ, ਉਹਨਾਂ ਨੇ ਆਲਰੇਡੀ ਇੱਕ ਜਿਹੜੀ ਪ੍ਰੀਜ਼ਾਈਡਿੰਗ ਆਫੀਸਰ ਵੱਲੋਂ ਆਫੀਸਰ ਅਪਾਇੰਟ ਕੀਤਾ ਜਾਣਾ ਸੀਗਾ VOTING count ਕਰਨ ਦੇ ਲਈ, ਉਹਨਾਂ ਨੂੰ ਆਲਰੇਡੀ ਡੀਸੀ ਨੇ ਅਪਾਇੰਟ ਕਰਤਾ ਸੀ, ਜਿਹੜਾ ਕਿ ਇੱਕ ਇਲੀਗਲ ਆਰਡਰ ਸੀਗਾ, ਤੇ ਉਸ ਚੀਜ਼ ਨੂੰ ਵੀ ਕੋਰਟ ਨੇ ਸੈਟ ਅਸਾਈਡ ਕੀਤਾ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਪ੍ਰੇਅਰ ਸੀ ਵੀਡੀਓਗ੍ਰਾਫੀ ਦੀ, ਕੋਰਟ ਨੇ ਵੀਡੀਓਗ੍ਰਾਫੀ ਦੇ ਆਰਡਰ ਕੀਤੇ ਨੇ ਤੇ ਉਸ ਨੂੰ ਪ੍ਰੀਜ਼ਰਵ ਕਰਨ ਦੇ ਲਈ ਜਿਸ ਤਰੀਕੇ ਨਾਲ ਪਹਿਲਾਂ ਡਾਇਰੈਕਸ਼ਨ ਸੀਗੀਆਂ, ਉਸੇ ਅਕੋਰਡਿੰਗਲੀ ਆਰਡਰ ਕੀਤੇ ਨੇ ਕੋਰਟ ਨੇ।
ਠੀਕ ਹੈ।